ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਜੋਬਨ ਹੈ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਤਿੰਨ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਜਾਣਕਾਰੀ ਸਾਰੀ ਆਪਾਂ ਇਹਨਾਂ ਤਿੰਨਾਂ ਗਾਵਾਂ ਦੀ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਨਿਰਖ ਪਰਖ ਜਿਹੜੀ ਕਰਨੀ ਆ ਪਸ਼ੂ ਦੀ, ਉਹ ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ ਵਾ, ਪਸ਼ੂ ਤੁਸੀਂ ਖਰੀਦਣਾ ਵਾ, ਸਾਡੀ ਕੋਈ ਜਵਾਬਦਾਰੀ ਨਹੀਂ। ਆਪਣੀ ਸਮਝ ਨਾਲ, ਆਪਣੀ ਸੋਚ ਨਾਲ ਪਸ਼ੂ ਆਪਣੀ ਤਸੱਲੀ ਕਰਕੇ ਖਰੀਦ ਲਿਆ ਕਰੋ। ਸੋ ਦੋਸਤੋ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਲਾਈਕ ਤੇ ਸ਼ੇਅਰ ਜਰੂਰ ਕਰਿਓ ਜੀ। ਆਓ ਆਪਾਂ ਬਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਇਹਨਾਂ ਪਸ਼ੂਆਂ ਦੀ ਪੁੱਛ ਲੈਂਦੇ ਹਾਂ ਜੀ। ਜੋਬਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਵਧੀਆ ਜੀ।
ਚਲੀਆਂ ਦਾ ਕੰਮ ਕਰੋ ਤੇ ਉਹਦੇ ਇੱਕ ਗਾਂ ਦੀ ਵੀਡੀਓ ਪਾਈ ਵੇਖੀ।
ਚੱਲੀ ਜਾਂਦਾ ਮਾਂ ਦੀ ਕਿਰਪਾ ਨਾਲ। ਉਹ ਵੀਰ ਜੀ ਉਦੋਂ ਹੀ ਵਿਕ ਜੀ ਦਸ ਪੰਦਰਾਂ ਮਿੰਟ ਤੱਕ ਹੀ।
ਅੱਛਾ, ਠੀਕ ਹੈ ਜੀ।
ਹਾਂਜੀ, ਉਹਦੇ ਨਾਲ ਕੱਲ ਗਾਵਾਂ ਦੋ ਹੋਰ ਵੀ ਹੈਗੀਆਂ, ਕੱਲ ਉਹ ਵੀ ਲੈ ਗਏ ਬੰਦੇ, ਤੇ ਉਹ ਇੱਧਰ ਆਏ ਬੰਦੇ ਮੋਗੇ ਵਾਲੇ ਏਰੀਏ ਚੋਂ, ਤੇ ਮੁੜ ਕੇ ਫਿਰ ਬੰਦੇ ਉਹ ਲੈ ਗਏ, ਆਏ ਤੇ ਉੱਤੇ ਹੀ, ਤੇ ਮੁੜ ਕੇ ਹੋਰ ਹੀ ਉਹ ਲੈ ਗਏ।
ਅੱਜ ਫਿਰ ਆਪਣੇ ਕੋਲ, ਠੀਕ ਹੈ ਜੀ, ਹਾਂਜੀ ਠੀਕ ਹੈ। ਅੱਜ ਆਪਣੇ ਕੋਲ ਟੋਟਲ ਚਾਰ ਨਗ ਹੈ ਨਾ,
ਹੈਗੀਆਂ ਚਾਰ, ਪਰ ਪਾਉਣੀਆਂ ਤਿੰਨ ਹੀ ਆ।
ਪੌਣੇ ਤਿੰਨ ਹੀ ਹੈ।
ਹਾਂ, ਵਿਖਾ ਦਾਂਗੇ ਉਦਾਂ, ਉਹ ਆਈ ਚੋਕੇ ਦੁਪਹਿਰੇ ਲੇਟ ਅੱਜ।
ਚਲੋ ਕੋਈ ਨਹੀਂ, ਚੌਥੀ ਵਿਖਾ ਦਾਂਗੇ ਜੇ ਕਿਸੇ ਭੈਣ ਭਰਾ ਨੂੰ ਪਸੰਦ ਆਊਗੀ ਤੇ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਸ਼ੁਰੂ ਕਰ ਲਈਏ ਆਪਣੇ ਜੋਬਨ, ਐਡਰੈਸ ਆਪਾਂ ਦੱਸ ਦਈਏ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਜ਼ਿਲ੍ਹੇ ਅੰਮ੍ਰਿਤਸਰ।
ਹੂੰ
ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ।
ਠੀਕ ਹੈ ਜੀ।
ਹਾਂਜੀ, ਇਹਨੂੰ ਸੂਈ ਨੂੰ ਵੀ ਜੀ ਅੱਜ ਚੌਥਾ ਕੁ ਦਿਨ ਹੋਊਗਾ।
ਇਸ ਗਾਂ ਤੋਂ ਸ਼ੁਰੂ ਕਰ ਲਈ, ਦਸੀ ਡਿਟੇਲ ਵੀਰਾਂ ਨੂੰ।
ਉਹ ਬੱਚਾ ਜੇ ਗਿੱਲਾ ਨਾੜੂ ਇਹਦੇ ਬੱਚੇ ਦਾ, ਬ- ਮਗਰ ਬੱਚਾ ਜੀ, ਤੇ- ਤਿੰਨਾਂ ਗਾਵਾਂ ਤਿੰਨਾਂ ਮਗਰ ਹੀ ਬੱਚੇ ਆ।
ਹਾਂਜੀ, ਆ ਬੱਚਾ ਮਗਰ, ਬੱਚਾ ਕੀ ਮਗਰ ਬੱਚਾ ਜੀ? ਠੀਕ ਹੈ ਜੀ। ਤਿੰਨਾਂ ਗਾਵਾਂ ਦੇ ਮਗਰ ਬੱਚੇ ਦੋਸਤੋ ਬੱਚੇ।
ਆ ਆ ਬੱਚਾ ਜੀ ਗਿੱਲਾ ਨਾੜੂ ਜੀ।
ਆ ਲਓ ਜੀ, ਚੈੱਕ ਕਰ ਲਓ।
ਆ ਲਓ, ਇਹ ਪਰਸੋਂ ਸ਼ਾਮੀ ਸੂਈ ਜੀ।
ਕਿਦਾਂ ਦੀ ਸੂਈ ਹੈ? ਪਰਸੋਂ ਸ਼ਾਮਾਂ ਦੀ ਸੂਈ ਜੇ, ਨਾੜੂਆ ਨਾਲ ਆ।
ਆਏ ਦਾ ਬੱਚੇ ਨੂੰ ਉੱਠਣ ਦੀ ਮਜਾਜ ਪੂਰੀ।
ਆ ਲਓ ਜੀ, ਨਾੜੂ ਵੇਖ ਲਓ ਨਾਲ ਲੱਗਾ ਜੀ।
ਆ ਲਓ,
ਧਿਆਨ ਨਾਲ ਵੀਰ, ਗੱਲ ਵੀਰ ਧਿਆਨ ਨਾਲ ਸੁਣਿਆ ਕਰੋ, ਕਿਉਂਕਿ ਤਿੰਨਾਂ ਗਾਵਾਂ ਦੇ ਮਗਰ ਫੇਰ ਕਹਿੰਦਾ ਕਹਿੰਦਾ ਕਿ ਬੱਚੇ ਬੱਚੇ ਜੀ।
ਇਹ ਤਾਂ ਬਹੁਤ ਹੋਊਗਾ ਦਸ ਕਿਲੋ। ਹਾਂ ਹਾਂਜੀ ਹਾਂਜੀ ਹਾਂਜੀ, ਤਿੰਨਾਂ ਗਾਵਾਂ ਮਗਰ ਬੱਚੇ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਕਿੰਨਾ ਬੋਲਾ ਥੱਲੇ?
ਇਹ ਦਸ ਕਿਲੋ ਬੋਲੀ ਹੋਊਗੀ ਦੋ ਡੰਗਾਂ ਦੀ, ਸਾਫ ਕਰਦੀ ਸਵੇਰੇ।
ਠੀਕ, ਸਾਫ਼ ਕਰਤੀ। ਲਿਓ ਜੀ, ਕੱਢੀਏ ਬਾਹਰ ਤੋਰ ਕੇ ਲਿਖਾਂ।
ਅਜੇ ਭਲ ਭੂਲੀ ਹੈਗੀ ਆ।
ਸੂਆ ਦੂਜਾ ਸੀ, ਦੂਜਾ ਸੂਆ ਸੂਈ, ਦਸ ਲੀਟਰ ਦੇ ਲਾਗੇ ਬੰਨੇ ਬੌਲੀ ਦੋਸਤੋ ਤਿਆਰ ਹੈ ਜਿਹੜੀ।
ਹਾਂਜੀ ਹਾਂਜੀ,
ਕੱਦ ਕਾਠ ਗਾਂ ਦਾ ਚੰਗਾ, ਸ਼ਾਈਨਿੰਗ ਚੰਗੀ ਹੈ, ਕਰ ਲਿਓ ਚੈੱਕ। ਤੀਜਾ ਦਿਨ ਹੋ ਗਿਆ ਸੂਈ ਨੂੰ। ਆ ਲਓ ਜੀ, ਵੇਖੋ ਜੀ,
ਹਲੋ, ਬਹੁਤ ਚੰਗੀ ਆ।
ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਓ, ਸੀਲ ਸਲੱਗ ਪੂਰੀ ਗਿਆ। ਵੇਖੋ ਜੀ, ਲਓ ਜੀ, ਬਹੁਤ ਵਧੀਆ ਹੱਥੀਂ ਚਵਾਈ ਵਾਲਾ ਮੁੱਠੀ ਮੁੱਠੀ ਵਾਲਾ ਥਣ, ਗੁਲਾਬੀ ਰੰਗ ਦੇ ਥਣ ਲੱਗੇ, ਚਾਰੇ ਨਿਕਲਦੇ ਗੈਪ ਦੇ ਵਿੱਚ।
ਚੈੱਕ ਕਰ ਲਿਓ, ਦਸ ਲੀਟਰ ਤੋਂ ਸਟਾਰਟਿੰਗ ਕੀਤੀ ਆ।
ਦਸ ਕਿਲੋ ਬੌਲੀ ਹੋਊਗੀ, ਇਹ ਭਲ ਭੂਲੀ ਪਈ ਆ ਤੇ ਸਵੇਰੇ ਸਾਰੀ ਸਾਫ਼ ਕਰਤੀ ਸੀ।
ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ ਮੇਰੇ ਵੀਰ। ਇਹ ਜੋਬਨ ਮੁੱਲ ਕਿੰਨਾ ਕਰਨਾ?
ਮੁੱਲ ਤੀਹ ਹਜ਼ਾਰ ਦੀ ਦੇ ਦਾਂਗੇ।
ਤੀਹ ਹਜ਼ਾਰ ਦੀ।
ਤੀਹ ਹਜ਼ਾਰ ਦੀ।
ਕਿੰਨਾ ਕੁ ਮਾਨ ਦੇਣਾ ਸਕਦਾ?
ਦੋ ਹਜ਼ਾਰ ਰੁਪਏ ਕਰ ਦਈਏ।
ਅਠਾਈ ਹਜ਼ਾਰ ਹੈਗੀ ਕੀ ਜਸ ਕੀ ਹੋਰ?
ਪੂਰੇ ਪੰਜੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਤਾਂ ਇੱਕ ਟਿਕਾਣੇ। ਲਓ ਜੀ, ਤੀਹ ਹਜ਼ਾਰ ਰੁਪਈਆ ਡਿਮਾਂਡ, ਪੱਚੀ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆਂਗੇ ਤਾਂ ਮਾਨ ਤਾਨ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ।
ਹਲੋ। ਕੋਈ ਥਾਣ ਘੱਟ ਵੱਧ, ਕੋਈ ਭੂਰ ਛੱਟਾ ਨਹੀਂ ਹੋਊਗਾ, ਕੋਈ ਡੋਕਲ ਨਾ ਹੋਊ ਚੋਣ, ਆਪਣੀ ਗਰੰਟੀ ਹੋ ਚਵਾਈ ਦੀ।
ਠੀਕ ਹੈ ਜੀ। ਇਹ ਤੋਂ ਅੱਗੇ ਦੋ ਨੰਬਰ ਦੀ ਦੱਸੀ ਡਿਟੇਲ।
ਇਹ ਵੀ ਪਰਸੋਂ ਸ਼ਾਮਾਂ ਦੀ ਸੂਈ ਆ, ਉਹ ਪਰਸੋਂ ਦਿਨੇ ਸੂਈ, ਇਹ ਪਰਸੋਂ ਸ਼ਾਮੀ ਸੂਈ ਆ।
ਹਾਂਜੀ, ਇਹਦੇ ਮਗਰ ਬੱਚਾ ਦੋਸਤੋ ਬੱਚਾ ਜੀ, ਚੈੱਕ ਕਰ ਲਿਓ, ਵਿਖਾ ਦਿੰਦਾ ਬੱਚਾ ਤੁਹਾਨੂੰ।
ਤੇ ਇਹਦੇ ਨਾਲ ਵੀ ਬੱਚਾ ਜੀ, ਆਹ ਬੱਚਾ ਜੀ,
ਅੱਛਾ ਜੋਬਨ, ਇਹਦੇ ਥੱਲੇ ਬੋਲਾ ਕਿੰਨਾ?
ਆਹ ਨਾੜੂ ਗਿੱਲਾ ਨਾੜੂ ਜੀ ਇਹਦਾ ਵੀ।
ਠੀਕ ਹੈ ਜੀ, ਨਾ ਚੈੱਕ ਕਰ ਲਓ ਬੱਚਾ ਦੋਸਤੋ,
ਆ ਲਓ, ਆਹ ਬੱਚਾ ਜੀ। ਇਹ ਤੋਂ ਦਸ ਕਿਲੋ ਬੌਲੀ ਹੋਊਗੀ ਦੋ ਡੰਗਾਂ ਦੀ।
ਦਸ ਕਿਲੋ ਬੋਲਾ ਹੈ ਨਾ।
ਹਾਂ, ਸੁਬਾ ਦੂਸਰਾ ਜੀ।
ਸੂਆ ਇਹ ਵੀ ਦੂਜਾ ਸੀ, ਕੱਢੋ ਬਾਹਰ ਲਿਆਓ ਜੀ। ਦੂਜਾ ਸੂਆ ਦੋਸਤੋ ਸੇਮ ਬੋਲੀ ਇੱਕੋ ਜਿਹਾ ਤਕਰੀਬਨ ਬੋਲਾ ਤਿਆਰ ਹੈ। ਥੱਲੇ ਗਾਵਾਂ ਦੇ ਦਸ ਦਸ ਕਿਲੋ ਤੋਂ ਸਟਾਰਟਿੰਗ ਹੈ। ਇਹ ਵੀ ਸੂਆ ਦੂਜਾ, ਇਹਦੇ ਮਗਰ ਬੱਚਾ ਵੱਛਾ ਸਾਹਮਣੇ ਚੈੱਕ ਕਰ ਲਓ। ਇਹਦੇ ਦੋਸਤੋ ਥਣਾਂ ਦੀ ਜਿਹੜੀ ਕੁਆਲਿਟੀ ਮੈਂ ਤੁਹਾਨੂੰ ਵਿਖਾਉਣਾ ਇੱਕ ਵਾਰੀ ਨੇੜੇ ਤੱਕ ਨਾ ਗਾਂ ਨੂੰ। ਲਓ ਜੀ, ਕਰੋ ਚੈੱਕ ਜੀ। ਲੈ ਬਈ ਮੋੜ ਲਾ। ਸੀਲ ਤੱਕ ਦੋਸਤੋ ਹੈਗੀ।
ਇਹਨਾਂ ਥੋੜੀ ਜਿਹੀ ਨਾ ਗਾਂ ਨਾ ਖੁੱਲੀ ਰਹਿੰਦੀ ਸੀ ਤੇ ਬੂਰਾ ਨਾ ਕਰਦੀ ਔਲ ਜੀ, ਉਹਦੇ ਕਰਕੇ ਥੋੜਾ ਜਿਹਾ ਘੱਟ ਤੁਰਦੀ ਆ ਤੇ ਆਏ ਬੂਰੀ ਮਨਾਉਂਦੀ ਔਲ ਜੀ, ਹੋਰ ਕੋਈ ਗੱਲ ਨਹੀਂ, ਬਾਕੀ ਠੰਡੀ ਠੰਡੀ ਹੋਊਗੀ।
ਹਾਂ ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ। ਦੇਖੋ ਜੀ, ਪੂਰੀ ਸੀਲਸ ਲੱਗ ਜੇ।
ਅੱਛਾ, ਬੂ ਕਰਕੇ ਕਰਦੀ, ਤੁਰਦੀ ਘੱਟ ਆ, ਉਹਦੇ ਕਰਕੇ ਉਹ ਕਰਦੀ, ਹੋਰ ਕੋਈ ਗੱਲ ਨਹੀਂ।
ਆ ਲਓ ਜੀ ਦੋਸਤੋ, ਚੈੱਕ ਕਰ ਲਓ, ਦਸ ਲੀਟਰ ਬੋਲਾ ਤਿਆਰ ਥੱਲੇ, ਬੱਚਾ ਇਹਦੇ ਮਗਰ ਵੱਛਾ। ਤੇ ਮੁੱਲ ਬਾਈ ਤੋਂ ਪੁੱਛ ਰਹੇ ਨੇ ਕੀ ਕਰਦਾ ਇਹਦਾ। ਜੋਬਨ ਬਾਈ, ਕਿੰਨਾ ਮੁੱਲ ਕਰਨਾ?
ਮੁੱਲ ਵੀ ਅਠਾਈ ਹਜ਼ਾਰ ਦੀ ਦੇ ਦਾਂਗੇ ਵੀਰ ਆਪਾਂ।
ਅਠਾਈ ਹਜ਼ਾਰ ਰੁਪਇਆ ਡਿਮਾਂਡ, ਦੇਣੀ ਕਿੰਨੇ ਦੀ ਹੈ?
ਇੱਕ ਧਾਰਾਂ ਵਿਖਾਇਓ ਮਾਰੀਆਂ ਜੀ, ਇੱਧਰ ਦੇਖਿਓ। ਆਹ ਲਓ।
ਚਾਰੇ ਥਣਾਂ ਦੇ ਵਿੱਚ ਧਾਰਾ ਦੋਸਤੋ ਚੈੱਕ ਕਰ ਲਓ। ਹਾਂਜੀ, ਦਸੀਏ ਫਿਰ।
ਇਹ ਇੱਕ ਹਜ਼ਾਰ ਮਾਨ ਹੋਊਗਾ।
ਸਤਾਈ ਹਜ਼ਾਰ ਬਰਾਬਰ ਨਾ ਕਰ ਦਈਏ?
ਹਾਂ, ਦੇ ਦਾਂਗੇ ਪੰਜੀ ਹਜ਼ਾਰ ਦੀ।
ਵੇਖ ਲਾ ਆਪਣੀ ਸੋਚ ਵੇਖ ਲਾ।
ਮੈਂ ਦੇ ਦਾਂਗੇ ਇਹਦੇ, ਆ ਦੇ ਦਾਂਗੇ ਜੋੜਾ ਪੰਜਾਹ ਦਾ ਏ।
ਠੀਕ ਹੈ ਜੀ। ਪੰਜੀ ਪੰਜੀ ਹਜ਼ਾਰ ਰੁਪਇਆ ਦੋਸਤੋ ਮੁੱਲ, ਪੰਜਾਹ ਹਜ਼ਾਰ ਰੁਪਏ ਦਾ ਜੋੜਾ ਮਿਲਣਾ ਜੀ। ਗਾਵਾਂ ਦੋਵਾਂ ਦੂਜਾ ਸੂਆ, ਤਾਜ਼ੀਆਂ ਸੂਈਆਂ, ਦਸ ਦਸ ਕਿਲੋ ਬੋਲੇ ਤੋਂ ਸਟਾਰਟਿੰਗ ਦੋਵਾਂ ਗਾਵਾਂ ਦੀ।
ਅਰੇ ਮੈਲਾ ਮੂਲਾ ਗਾਵਾਂ ਨੇ ਮਾਰਨਾ ਏ।
ਠੀਕ ਹੈ ਜੀ।
ਹਾਂ,
ਇਹ ਤੋਂ ਅੱਗੇ ਬਾਈ ਦੇ ਕੋਲ ਇੱਕ ਆ ਗਈ ਲਾਲ ਰੰਗ ਦੀ ਜਰਸੀ। ਆ ਲਓ ਕਰੋ ਚੈੱਕ ਜੀ। ਬਾਈ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਵਿੱਚ ਕੋਈ ਪਤਾ ਨਹੀਂ, ਸਾਲ ਦੀ ਸੂਈ ਤੇ ਦੋ ਸਾਲਾਂ ਦੀ ਸੂਈ ਜੇ। ਇਹਨੂੰ ਬਣੀ ਨੂੰ ਦੋ ਮਹੀਨੇ, ਦੁੱਧ ਛੇ ਕਿਲੋ ਜੇ ਤੋਂ।
ਦੁੱਧ ਛੇ ਕਿਲੋ ਤਿਆਰ ਹੈ ਜੀ।
ਹਾਂ, ਬਣੀ ਦੋ ਮਹੀਨੇ ਦੀ ਜੇ।
ਦੋਵਾਂ ਮਹੀਨੇ ਦੀ ਬਣੀ, ਕਨਫਰਮ ਕੋਈ ਨਹੀਂ, ਚੈੱਕ ਪਾਸ ਕੋਈ ਨਹੀਂ।
ਹਾਂ, ਚੈੱਕ ਹੋਣੀ ਹੈ ਵੀਹਾਂ ਦਿਨਾਂ ਨੂੰ।
ਠੀਕ ਹੈ ਜੀ। ਕੱਢੋ ਤੋਰੋ ਜੀ ਨੂੰ, ਮਾੜਾ ਤੋਰ ਕੇ ਦਿਖਾ ਦਈਏ। ਛੇ ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਆ।
ਤਸੱਲੀ ਤੁਸੀਂ ਕਰਨੀ ਹੈ, ਬੇਸ਼ੱਕ ਆਨਲਾਈਨ ਕਰ ਲਓ, ਆਫਲਾਈਨ ਕਰ ਲਓ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਵੇਖੋ ਜੀ, ਬਿਲਕੁਲ ਛੋਟੇ ਜਿਹੇ ਮੁੱਲ ਦੀ। ਲਓ ਜੀ, ਕਰੋ ਜੀ ਚੈੱਕ।
ਇਹ ਆਪਾਂ ਗਾਂ ਦੇ ਦਾਂਗੇ ਪੈਂਹਠ ਸੌ ਰੁਪਏ ਦੀ।
ਪੈਂਹਠ ਸੌ ਰੁਪਈਏ ਦੀ, ਮੈਂ ਕਿਹਾ ਪੈਂਹਠ ਹਜ਼ਾਰ ਹੀ ਆਖਣ ਲੱਗਾ।
ਹਾਂ, ਛੇ ਕਿਲੋ ਵਾਲੀ, ਪੰਜ ਕਿਲੋ ਦੁੱਧ ਹੋਊਗਾ ਖੁੱਲ੍ਹਾ ਡੁੱਲਾ।
ਅੱਛਾ ਜੀ, ਸਾਢੇ ਛੇ ਹਜ਼ਾਰ ਰੁਪਈਆ ਇਹਦੀ ਡਿਮਾਂਡ ਰੱਖੀ ਗਈ ਹੈ।
ਹਾਂ, ਤੇ ਪੂਰੇ ਛੇ ਹਜ਼ਾਰ ਦੀ ਦੇ ਦਾਂਗੇ।
ਕੋਈ ਹੈਗਾ ਮਾਨਤਾਨੇ ਚੋਂ? ਪੂਰਾ ਛੇ ਹਜ਼ਾਰ ਰੁਪਈਆ।
ਹਾਂ,
ਇਸ ਤੋਂ ਅੱਗੇ ਬਾਈ ਦੇ ਕੋਲ ਗਾਂ ਇੱਕ ਹੋਰ ਵੀ ਹੈ, ਮੈਂ ਕੈਮਰਾ ਮਾੜਾ ਜਿਹਾ ਮਾਰ ਦੇਣਾ ਉੱਤੇ। ਪਸੰਦ ਜਿਹੜੇ ਵੀਰ ਨੂੰ ਆਊ, ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ, ਕਿਉਂਕਿ ਇਹਦੀ ਗਾਂ ਦੀ ਚੁਆਈ ਜਿਹੜੀ ਲੇਟ ਹੋਈ ਹੈ। ਵੈਸੇ ਤਾਂ ਵੀਰ ਕਹਿੰਦਾ ਨਹੀਂ ਵਿਖਾਉਣੀ ਵੀਡੀਓ ਦੇ ਵਿੱਚ, ਚਲੋ ਕੋਈ ਨਹੀਂ, ਆਪਾਂ ਦਿਖਾ ਦਿੰਦੇ ਇੱਕ ਵਾਰੀ, ਹੈ ਨਾ। ਬਾਕੀ ਦੋਸਤੋ, ਜਿਹੜੀ ਅਡਰ ਕੁਆਲਿਟੀ ਹੈ ਜੇ ਕਰਮਾਈ ਨੇ ਬਹੁਤ ਸੋਹਣੀ ਤਿਆਰ ਕੀਤੀ ਹੈ। ਚਵਾਈ ਤਕਰੀਬਨ ਕੋਈ ਨੌ, ਸਾਢੇ ਨੌ, ਦਸ ਵਜੇ ਦੇ ਵਿੱਚ ਲਾਗੇ ਬੰਨੇ ਹੋਏਗੀ। ਜੋਬਨ ਬਾਈ, ਕਿੰਨਾ ਟਾਈਮ ਹੋ ਗਿਆ ਸੀ?
ਸੂਈ ਦੇ ਪੰਜਵਾਂ ਛੇਵਾਂ ਦਿਨ ਹੋਊਗਾ ਆ ਬੱਚਾ ਜਿਹਦਾ।
ਪੰਜਵਾਂ ਛੇਵਾਂ ਦਿਨ ਇਹਦੇ ਮਗਰ ਵੀ ਦੋਸਤੋ ਆ ਬੱਚਾ ਚੋਬਰ ਜੇ।
ਇਹਦਾ ਦੁੱਧ ਹੋਊਗਾ ਕੋਈ ਵੀਹ ਬਾਈ ਕਿਲੋ ਦੁੱਧ ਹੋਊਗਾ।
ਵੀਹ ਬਾਈ ਕਿਲੋ। ਹੁਣ ਕਿੰਨਾ ਚਵਾਉਂਦੇ ਜੀ?
ਆਪਾਂ ਸਵੇਰੇ ਚੋ ਕੇ ਲਿਆਂਦੀ, ਸਵੇਰੇ ਸਵੇਰੇ ਸਾਢੇ ਦਸ ਕਿਲੋ ਦੁੱਧ ਚੋਇਆ ਬੱਚੇ ਨੂੰ ਛੱਡ ਕੇ ਉੱਥੇ।
ਕਿੰਨਾ ਚੋਇਆ ਅੱਜ?
ਸਵੇਰੇ ਸਾਢੇ ਨੌ ਵਜੇ ਚੋ ਕੇ ਲੱਦੀ ਹੈ।
ਮਤਲਬ ਹੁਣ ਜਿਹੜਾ ਮੌਕੇ ਦਾ ਦੁੱਧ ਉਹਦਾ ਪੱਕਾ ਤਿਆਰ ਹੈ ਜੀ?
ਜਿਹੜਾ ਵੀਹ ਕਿਲੋ ਦੁੱਧ ਹੋਊਗਾ ਦੋ ਡੰਗਾਂ ਦਾ, ਉਹ ਦੁੱਧ ਦੱਸਦੇ ਤੇਈ ਚੌਵੀ ਕਿਲੋ ਘਰ ਵਾਲੇ, ਪਰ ਆਪਾਂ ਇੱਕੋ ਟਾਈਮ ਚੋਈ ਜਿਹੜੇ
ਅੱਛਾ ਜੀ, ਤੋੜ ਕੇ ਦਿਖਾ ਦਈਏ, ਲਿਆਓ ਜੀ।
ਆਪਾਂ ਵੀਹ ਕਿਲੋ ਕਰਕੇ ਦਵਾਂਗੇ ਲੀਟਰ ਵਾਲੀ।
ਵੀਹ ਕਿਲੋ ਦੁੱਧ ਦੋਸਤੋ ਮੌਕੇ ਦਾ ਤਿਆਰ ਆ। ਕੋਈ ਵੀਰ ਆਵੇ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ ਵਾ। ਸੂਆ ਦੂਜਾ ਸੂਈ ਹੈ।
ਭਰ ਕੇ ਸ਼ਾਮਾਂ ਨੂੰ ਪੰਜ ਵਜੇ ਚੋਲੇ, ਪਰਸੋਂ ਦਿਨੇ ਫੇਰ ਚੋਲੇ ਪੰਜ ਵਜੇ।
ਹੂੰ, ਠੀਕ ਹੈ ਜੀ, ਲਓ ਕਰ ਲਓ ਚੈੱਕ ਜੀ।
ਕਿਉਂਕਿ ਆਪਾਂ ਚੋਈਏ, ਆਪਾਂ ਚੋ ਕੇ ਲੱਦੀ ਇੱਕੋ ਇੱਕੋ ਡਾਂਗੀ।
ਰਾਜੀ ਦੋਸਤੋ ਪੂਰੀ ਜੀ। ਠੀਕ ਹੈ ਜੀ,
ਬਾਕੀ ਸਵੇਰੇ ਸਾਢੇ ਨੌ ਵਜੇ ਚੋਈਏ ਤੇ ਪੱਛੀ ਪੂਰੀ ਬਣ ਗਈ ਏ।
ਆ ਲਓ ਜੀ, ਕਰ ਲਓ ਚੈੱਕ ਦੀ ਫੇਸ ਕੁਆਲਿਟੀ।
ਅਜੇ ਕੋਈ ਨਵਾਈ ਧਵਾਈ ਨਹੀਂ, ਅਜੇ ਉਦਾਂ ਹੀ ਤੇ ਲਿਬੜੀ ਲੁਬੜੀ ਰੱਖੀ ਆ ਕੇ।
ਠੀਕ ਹੈ ਜੀ। ਜੁਬਨ ਬਾਈ, ਮੁੱਲ ਇਹਦਾ ਦੱਸ ਦੇਣਾ।
ਇਹ ਸੱਠ ਹਜ਼ਾਰ ਦੀ ਗਾਂ ਦਵਾਂਗੇ ਵੀਰ ਆਪਾਂ।
ਸੱਠ ਹਜ਼ਾਰ ਰੁਪਈਆ।
ਹਾਂ, ਮਾਂ ਤਾਂ ਜੋ ਤਿੰਨ ਹਜ਼ਾਰ ਰੁਪਏ ਦਾ ਹੋਊਗਾ।
ਕਿੰਨਾ ਕੁ ਮਾਨ ਦੇਣੇ ਚੋਂ? ਸਤਵੰਜਾ ਹਜ਼ਾਰ ਰੁਪਈਆ।
ਹਾਂ, ਨਾ ਸੌ ਦੀ ਹੋਣੀ ਹੋਣੀ ਹੋਣੀ।
ਹੈਗੀ ਕਿ ਜੈਸ ਕੋਈ ਹੋਰ? ਸੌ ਦੀ ਵੀ ਨਹੀਂ ਹੋਣੀ। ਠੀਕ ਹੈ ਜੀ, ਸੱਠ ਹਜ਼ਾਰ ਰੁਪਈਆ ਡਿਮਾਂਡ, ਸਤਵੰਜਾ ਹਜ਼ਾਰ ਰੁਪਏ ਦੇ ਵਿੱਚ ਮੌਕੇ ਤੋਂ।
ਦੁੱਧ ਵੀਹ ਕਿਲੋ ਮਿਣ ਕੇ ਦੇ ਦਾਂਗੇ, ਜਿੰਨਾ ਕੋ ਲਈ ਉਹ ਤੇਈ ਚੌਵੀ ਕਿਲੋ ਦੱਸ ਦੇ ਵਿੱਚੋਂ ਦੋਵਾਂ ਟਾਈਮਾਂ ਦੁੱਧ ਹੈਗਾ ਆ, ਪਰ ਆਪਾਂ ਵੀਹ ਕਿਲੋ ਕਰਕੇ ਹੁਣ ਹੀ ਦੇ ਦਾਂਗੇ ਤੇ ਵੀਹ ਕਿਲੋ ਚਵਾ ਵੀ ਦੇਵਾਂਗੇ ਦੋ ਡੰਗ।
ਠੀਕ ਹੈ ਜੀ, ਲਓ ਜੀ, ਕਰ ਲਓ ਚੈੱਕ।
ਹਾਂ, ਥਾਣ ਥੋਣੀ ਵਧੀਆ ਕੱਢ ਆਉਂਦੀ ਹੈ।
ਚਾਰ ਨਗ ਦਿਖਾਇਆ, ਚਾਰੇ ਨਗ ਸੂਏ ਸਵਾਇਆ। ਤਸੱਲੀ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਕਰ ਲਓ। ਐਡਰੈਸ ਇੱਕ ਵਾਰੀ ਦਾ ਫਿਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਬਾਈ ਦਾ ਜੋਬਨ ਹੈ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦੇ ਫਿਰ।
ਫੋਨ ਨੰਬਰ ਵੀ ਜੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ, ਪਿੰਡ ਚਾਟੀ ਸ਼ਹਿਰ ਅੰਮ੍ਰਿਤਸਰ, ਸਿਗੜੀ ਅੰਮ੍ਰਿਤਸਰ।
ਹਾਂਜੀ,
ਬਾਕੀ ਜਿਹੜੇ ਭੈਣ ਭਰਾ ਫੋਨ ਲਾ ਕੇ ਆਇਆ ਕਰੋ ਮੇਰਾ ਵੀਰ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ।
ਹਾਂ, ਇਹ ਉਹ ਗਾਵਾਂ ਚਾਰੇ, ਇਹਨਾਂ ਚਾਰਾਂ ਦਾ ਮੇਰਾ ਭਰਾ ਹੋ ਕੇ ਪੁੱਛਿਓ।
ਠੀਕ ਹੈ ਜੀ, ਧੰਨਵਾਦ ਜੀ।
ਹਾਂ।